ਦੇ ਨਾਲ ਵਿਚਾਰ ਨੂੰ ਸਰਵਣ ਕਰੀਏ, ਰਸਨਾ ਨੂੰ ਕਰੀਏ ਪਵਿੱਤਰ। ਉਚਾਰਨ ਕਰੋ, ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਸਾਹਿਬ ਜੀ। ਵੇਦ ਰਿਚਾ ਜੋ ਸ਼ਬਦ ਸੁ ਕੀਨੇ, ਲੋਗਨ ਹਿਤ ਦੇਖੇ ਦੁਖ ਦੀਨੇ।
ਕਵੀ ਰਾਜ ਭਾਈ ਸੰਤੋਖ ਸਿੰਘ ਜੀ ਅੱਗੇ ਸ੍ਰੀ ਗੁਰੂ ਨਾਨਕ ਪ੍ਰਕਾਸ਼ ਦੀ katha ਲਿਖ ਰਹੇ ਹਨ। ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦੀ ਵਡਿਆਈ ਕਰ ਰਹੇ ਹਨ ਤੇ ਵਡਿਆਈ ਕਰਦਿਆਂ ਉਚਾਰਨ ਕੀਤੇ ਹਨ ਕਿ ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਜਿਹੜੇ ਪਹਿਲਾਂ ਵੇਦ ਲਿਖੇ ਹੋਏ ਸਨ, 4 ਵੇਦ, 27 ਸਿਮਰਤੀਆਂ, 18 ਪੁਰਾਣ, 52 ਉਪਨਿਸ਼ਦ, ਜਿਹੜੇ ਕਿ ਸ਼ਬਦ ਕਰਕੇ ਹੀ ਪੈਦਾ ਹੋਏ, ਜਿਹੜੇ ਕਿ ਸ਼ਬਦ ਕਰਕੇ ਹੀ ਪੈਦਾ ਹੋਏ ਹਨ। ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਕਲਯੁਗ ਦੇ ਸਮੇਂ ਅੰਦਰ ਦੁਖੀ ਦੀਨ ਲੋਕਾਂ ਦਾ ਹਿੱਤ ਦੇਖ ਕਰਕੇ ਸ਼ਬਦ ਨੂੰ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਇਸ ਵੇਦ ਨੂੰ, ਸ਼ਬਦ ਦੀ ਚਰਚਾ ਨੂੰ ਅੱਗੇ ਤੋਰਨਾ ਕੀਤਾ ਹੈ, ਸ਼ਬਦ ਗੁਰੂ ਨੂੰ ਅੱਗੇ ਤੋਰਨਾ ਕੀਤਾ ਹੈ।
ਕਲੀ ਕਾਲ ਮਤ ਮੰਦ ਬਿਸਾਲਾ, ਜਾਤੇ ਕਰੇ ਸੁਖੇਨ ਕਿਰਪਾਲਾ।
ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਕਲਯੁਗ ਦੇ ਸਮੇਂ ਅੰਦਰ ਜੀਵਾਂ ਦੀਆਂ ਬੁੱਧੀਆਂ ਮੈਲ ਵਾਲੀਆਂ ਦੇਖ ਕਰਕੇ ਕਿ ਮੈਲੀਆਂ ਬੁੱਧੀਆਂ ਹਨ, ਮੈਲੀਆਂ ਬੁੱਧੀਆਂ ਦੇਖ ਕਰਕੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਇਹਨਾਂ ਵੇਦਾਂ, ਸ਼ਾਸਤਰਾਂ, ਸਿਮਰਤੀਆਂ ਦੀ ਜਿਹੜੀ katha ਹੈ, ਇਹਨਾਂ ਨੂੰ ਸੁਖੈਣ ਕਰ ਦਿੱਤਾ ਹੈ, ਸੁਖਾਲਾ ਕਰ ਦਿੱਤਾ ਹੈ।
ਦੋਹਰਾ। ਨਿੰਦਕ ਜੇ ਨਿੰਦਾ ਕਰਹਿ, ਕੀਰਤ ਛੋਟ ਨ ਹੋਏ।
ਤੇ ਜਿਹੜੇ ਨਿੰਦਕ ਜਨ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਨਿੰਦਿਆ ਕਰਦੇ ਹਨ, ਉਹਨਾਂ ਨੂੰ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਵਡਿਆਈ ਜਿਹੜੀ ਹੈ ਮੁਨਾਫਿਕ ਨਹੀਂ ਹੁੰਦੀ ਹੈ, ਭਾਉਂਦੀ ਨਹੀਂ ਹੈ।
ਜੋ ਦਰਾਏ ਸਸ ਪੱਤਰ ਸੋ, ਛਾ ਦਇਓ ਨ ਜਾਏ ਨ ਸੋਏ।
ਜਿਵੇਂ ਕੋਈ ਯਤਨ ਕਰੇ ਕਿ ਪੱਤਿਆਂ ਦੇ ਨਾਲ ਚੰਦਰਮਾ ਨੂੰ ਢੱਕ ਦਿੱਤਾ ਜਾਵੇ ਤੇ ਚੰਦਰਮਾ ਦੀ ਰੌਸ਼ਨੀ ਘਟ ਜਾਵੇ, ਕਿਸੇ ਦੇ ਯਤਨ ਕਰਨ ਦੇ ਨਾਲ, ਪੱਤਿਆਂ ਦੇ ਢੱਕਣ ਦੇ ਨਾਲ, ਛੁਪਾਉਣ ਦੇ ਨਾਲ ਚੰਦਰਮਾ ਛੁਪਦਾ ਨਹੀਂ ਹੈ, ਚੰਦਰਮਾ ਦੀ ਰੌਸ਼ਨੀ ਘਟਦੀ ਨਹੀਂ ਹੈ। ਉਵੇਂ ਹੀ ਨਿੰਦਕਾਂ ਦੀ ਨਿੰਦਿਆ ਕਰਨ ਦੇ ਨਾਲ ਸਤਿਗੁਰੂ ਗਰੀਬ ਨਵਾਜ਼ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਘਟਣ ਵਾਲੀ ਨਹੀਂ ਹੈ, ਸਗੋਂ ਹੋਰ ਵਧਣਾ ਕਰਦੀ ਹੈ।
ਚੌਪਈ। ਜਿਉ ਰਵ ਕੋ ਲੂਕ ਮੁਖ ਨਿੰਦਹਿ।
ਤੇ ਸਤਿਗੁਰੂ ਗਰੀਬ ਨਵਾਜ਼ ਕਿਰਪਾ ਕਰਦੇ ਹਨ। ਕਵੀ ਜੀ ਲਿਖਦੇ ਨੇ ਕਿ ਸਤਿਗੁਰੂ ਗਰੀਬ ਨਵਾਜ਼ ਜੀ ਸੂਰਜ ਦੀ ਨਿਆਈ ਹਨ। ਜਿਵੇਂ ਸੂਰਜ ਨੂੰ ਦੇਖ ਕਰਕੇ ਉੱਲੂ ਜਿਹੜੇ ਹਨ ਦੁੱਖ ਪਾਉਂਦੇ ਹਨ, ਉਵੇਂ ਹੀ ਸੂਰਜ ਦੀ ਨਿਆਈ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਵਡਿਆਈ ਨੂੰ ਦੇਖ ਕਰਕੇ ਨਿੰਦਕ ਰੂਪੀ ਜਿਹੜੇ ਉੱਲੂ ਹਨ, ਇਹ ਦੁੱਖ ਪਾਉਣਾ ਕਰਦੇ ਹਨ।
ਅੰਧ ਹੋਏ ਨਿਜ ਲੋਚਨ ਮੁੰਦਹਿ।
ਤੇ ਜਿਵੇਂ ਉੱਲੂ ਦਿਨੇ ਸੂਰਜ ਦੇਖ ਕਰਕੇ ਅੰਧਾ ਹੋ ਜਾਂਦਾ ਹੈ ਤੇ ਆਪਣੇ ਨੇਤਰ ਬੰਦ ਕਰ ਲੈਂਦਾ ਹੈ, ਉਸੇ ਪ੍ਰਕਾਰ ਇਹ ਨਿੰਦਕ ਜਨ ਸਤਿਗੁਰੂ ਗਰੀਬ ਨਵਾਜ ਜੀਆਂ ਦਾ ਪ੍ਰਤਾਪ ਦੇਖ ਨਹੀਂ ਸਕਦੇ ਹਨ, ਵਡਿਆਈ ਦੇਖ ਨਹੀਂ ਸਕਦੇ ਹਨ ਤੇ ਅਗਿਆਨਤਾ ਰੂਪੀ ਹਨੇਰਾ ਹੋਣ ਕਰਕੇ, ਅਗਿਆਨਤਾ ਦੇ ਸਹਿਤ ਹੋਣ ਕਰਕੇ ਅੰਧੇ ਹੋ ਰਹੇ ਹਨ।
ਮਾਰ ਤੰਡ ਘਟ ਹੋਇ ਨ ਜਾਈ, ਦੀਪਤ ਸਭ ਲੋਕਨ ਸੁਖਦਾਈ।
ਤੇ ਜਿਹੜਾ ਸੂਰਜ ਹੈ, ਉੱਲੂ ਦੇ ਅੱਖਾਂ ਬੰਦ ਕਰਨ ਦੇ ਨਾਲ ਸੂਰਜ ਦੀ ਰੌਸ਼ਨੀ ਨਹੀਂ ਘਟਦੀ, ਸੂਰਜ ਦਾ ਪ੍ਰਤਾਪ ਨਹੀਂ ਘਟਦਾ ਹੈ। ਉਹ ਤੇ ਲੋਕਾਂ ਨੂੰ ਪ੍ਰਕਾਸ਼ ਦਿੰਦਾ ਹੈ, ਲੋਕਾਂ ਨੂੰ ਸੁਖਦਾਇਕ ਤੇਜ਼ ਰੌਸ਼ਨੀ ਦੇਣਾ ਕਰਦਾ ਹੈ। ਇਸੇ ਪ੍ਰਕਾਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਪ੍ਰਤਾਪ ਨਿੰਦਕਾਂ ਦੇ ਅਗਿਆਨ ਹੋਣ ਦੇ ਨਾਲ ਘਟਣ ਵਾਲਾ ਨਹੀਂ ਹੈ, ਸਗੋਂ ਜੀਵਾਂ ਨੂੰ ਸੁੱਖ ਦੇਣ ਵਾਲਾ ਹੈ।
ਤਿਉ ਨਾਨਕ ਕੀਰਤ ਪਰਕਾਸੀ, ਦੀਪਤ ਜਹਾਂ ਤਹ ਨਿੰਦਕ ਨਾਸੀ।
ਤੇ ਜਿਵੇਂ ਉਵੇਂ ਹੀ ਸਤਿਗੁਰੂ ਗਰੀਬ ਨਵਾਜ ਜੀਆਂ ਦੀ ਕੀਰਤੀ ਰੂਪੀ ਧੁੱਪ ਸਾਰਿਆਂ ਥਾਵਾਂ ਤੇ ਪ੍ਰਕਾਸ਼ਮਾਨ ਹੋ ਰਹੀ ਹੈ। ਦੀਪਤ ਜਹਾਂ ਤਹਿ, ਜਿੱਥੇ ਕਿਥੇ ਸਤਿਗੁਰੂ ਜੀ ਦੀ ਵਡਿਆਈ ਰੂਪੀ ਧੁੱਪ ਜਿਹੜੀ ਚੜ੍ਹੀ ਹੋਈ ਹੈ, ਜਿਸ ਦੇ ਨਾਲ ਨਿੰਦਕ ਰੂਪੀ ਜਿਹੜੇ ਉੱਲੂ ਹਨ, ਨਾਸੀ ਨਾਸ਼ ਹੋ ਰਹੇ ਹਨ।
ਆਸ਼ਰਮ ਵਰਨ ਚਤੁਰ ਵਿਸਤਾਰਾ, ਸ੍ਰੀ ਗੁਰ ਕੀਰਤ ਕਰਹਿ ਉਚਾਰਾ।
ਤੇ ਜਿਹੜੇ ਹਿੰਦੂ ਮਤ ਦੇ ਚਾਰ ਆਸ਼ਰਮ ਹਨ, ਖੱਤਰੀ, ਬ੍ਰਾਹਮਣ, ਸੂਦ, ਵੈਸ, ਇਹ ਚਾਰੇ ਆਸ਼ਰਮਾਂ ਦੇ ਜੀਵ ਸਤਿਗੁਰੂ ਗਰੀਬ ਨਵਾਜ ਜੀਆਂ ਦੀ ਬੜੀ ਵਡਿਆਈ ਕਰਦੇ ਹਨ, ਉਚਾਰਨ ਕਰਦੇ ਹਨ।
ਤੁਰਕ ਸਭੈ ਤੁਰਕਨ ਕੇ ਪੀਰੂ, ਜਾਣੈ ਨਾਨਕ ਗੁਣੀ ਗਹੀਰੂ।
ਇਸ ਤੋਂ ਇਲਾਵਾ ਫਿਰ ਜਿਹੜੇ ਹੋਰ ਤੁਰਕ ਹਨ, ਉਸ ਸਮੇਂ ਦੇ ਮੁਸਲਮਾਨ ਹਨ, ਫਿਰ ਉਹਨਾਂ ਦੇ ਪੀਰ ਹਨ, ਸ਼ੇਖ ਮਸਾਇਕ ਔਲੀਏ ਹਨ, ਉਹ ਵੀ ਸਾਰੇ ਹੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਨੂੰ ਗੁਣਾਂ ਦਾ ਖਜ਼ਾਨਾ ਜਾਣਦੇ ਹਨ, ਸਤਿਗੁਰੂ ਗਰੀਬ ਨਵਾਜ ਜੀਆਂ ਦੀ ਵਡਿਆਈ ਨੂੰ ਜਾਣਦੇ ਹਨ।
ਕਲਾਵਾਨ ਸਿਧਨਾਥ ਜੇ ਜਹ ਤਹ, ਸ੍ਰੀ ਗੁਰ ਕੀਰਤ ਪੂਰਨ ਸਭ ਮਹਿ।
ਇਹਨਾਂ ਤੋਂ ਇਲਾਵਾ ਹੋਰ ਜਿਹੜੇ ਕਲਾਵਾਨ ਸਿੱਧ ਹਨ, ਨਾਥ ਹਨ, ਜਿੱਥੇ ਕਿਥੇ ਹੋਰ ਜਤੀ ਤਪੀ ਹਨ, ਉਹ ਸਾਰੇ ਹੀ ਉਹਨਾਂ ਸਾਰਿਆਂ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦੀ ਵਡਿਆਈ ਪੂਰਨ ਰੂਪ ਦੇ ਵਿੱਚ ਫੈਲ ਰਹੀ ਹੈ।
ਜਹ ਲਉ ਹੈ ਵਿਸਤ ਤਉ ਸੋ ਅਵਨੀ, ਸਰਬ ਥਾਨ ਮਹਿ ਕੀਰਤ ਰਵਨੀ।
ਜਿੱਥੇ ਤੱਕ ਇਹ ਧਰਤੀ ਫੈਲੀ ਹੋਈ ਹੈ, ਜਿੱਥੋਂ ਤੱਕ ਧਰਤੀ ਹੈ, ਉੱਥੋਂ ਤੱਕ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦੀ ਵਡਿਆਈ ਸਾਰਿਆਂ ਥਾਵਾਂ ਤੇ ਪਸਰੀ ਹੋਈ ਹੈ, ਫੈਲੀ ਹੋਈ ਹੈ, ਵਿਸਤ੍ਰਿਤ ਹੋ ਰਹੀ ਹੈ।
ਤੋਰੇ ਹੁਤੇ ਮਵਾਸ ਮਕਾਮਾ, ਸਭ ਉਪਰ ਰਾਜਤ ਅਬਰਾਮਾ।
ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਨੇ ਜਿਹੜੇ ਮੁਵਾਸ ਨਾਮ ਹੁੰਦਾ ਹੈ ਆਕੀਆਂ ਦਾ, ਆਕੀਆਂ ਦੇ ਮੂੰਹ ਤੋੜ ਕਰਕੇ ਉਹਨਾਂ ਨੂੰ ਜਵਾਬ ਦੇਣਾ ਕੀਤੇ, ਉਹਨਾਂ ਦਾ ਉਧਾਰ ਕਰਨਾ ਕੀਤਾ, ਉਪਦੇਸ਼ ਦੇਣਾ ਕੀਤੇ ਹਨ। ਇਹ ਜਿਹੜੇ ਆਕੀਆਂ ਦੇ ਗੜ੍ਹ ਸਨ, ਮੁਕਾਮ ਸਨ, ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਨੇ ਸਾਰੇ ਹੀ ਤੋੜਨਾ ਕੀਤੇ ਹਨ। ਤੇ ਸਭ ਉੱਪਰ ਰਾਜਤ ਅਬਿਰਾਮਾ, ਉਹਨਾਂ ਸਾਰਿਆਂ ਦੇ ਉੱਪਰ ਵੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਕੀਰਤੀ ਵਡਿਆਈ ਵਿਰਾਜਮਾਨ ਹੋ ਰਹੀ ਹੈ।
ਕਬਿਤ ਖੁਰਾਸਾਨ ਕਾਬਲ ਕੰਧਾਰ ਹੂੰ ਮੈਂ ਕੇ ਵੱਡਾ ਸੀ।
ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਵਡਿਆਈ ਅੱਗੇ ਖੁਰਾਸਾਨ, ਕਾਬਲ, ਕੰਧਾਰ ਤੱਕ ਕੇਵੜਾ ਸੀ, ਕੇਵੜੇ ਦੇ ਸਮਾਨ ਪ੍ਰਕਾਸ਼ਿਤ ਹੋ ਰਹੀ ਹੈ।
ਮੱਧ ਮੁਲਤਾਨ ਹੂੰ ਕੇ ਮਾਲਤੀ ਸੀ ਫੂਲੀਆ।
ਤੇ ਮੁਲਤਾਨ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਇੱਕ ਮਾਲਤੀ ਚਿੱਟੇ ਰੰਗ ਦਾ ਫੁੱਲ ਹੁੰਦਾ ਹੈ, ਬੜਾ ਹੀ ਸੋਹਣਾ ਲੱਗਦਾ ਹੈ, ਉਸ ਮਾਲਤੀ ਚਿੱਟੇ ਰੰਗ ਦੇ ਫੁੱਲ ਦੇ ਸਮਾਨ ਫੈਲੀ ਹੋਈ ਹੈ।
ਮੱਕੇ ਮੈਂ ਮੰਦਾਰ ਸੀ, ਮਦੀਨੇ ਹੈ ਮਯੰਕ।
ਇਸੇ ਪ੍ਰਕਾਰ ਮੱਕੇ ਦੇ ਵਿੱਚ ਕਲਪ ਬ੍ਰਿਛ ਦੇ ਵਾਂਗ, ਮਦੀਨੇ ਦੇ ਵਿੱਚ ਚੰਦਰਮਾ ਦੇ ਵਾਂਗ,
ਸਮ ਕੰਬ ਜੈਸੀ ਕਾਸ਼ਮੀਰ ਭਲੀ ਭਾਂਤ ਝੂਲੀਆ।
ਤੇ ਅੱਗੇ ਕੰਬ ਜੈਸੀ ਕਾਸ਼ਮੀਰ, ਕਸ਼ਮੀਰ ਦੇ ਵਿੱਚ ਕੰਬ ਨਾਮ ਹੈ ਸ਼ੰਖ ਦਾ, ਕਸ਼ਮੀਰ ਦੇ ਵਿੱਚ ਸ਼ੰਖ ਜਿਹੜਾ ਬੜਾ ਪ੍ਰਸਿੱਧ ਹੈ, ਉਸ ਦੇ ਸਮਾਨ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਬੜੀ ਹੀ ਪ੍ਰਕਾਸ਼ਿਤ ਹੋ ਰਹੀ ਹੈ, ਫੈਲ ਰਹੀ ਹੈ।
ਪਾਰਦ ਸੀ ਬਗਦਾਦ ਨਾਰਦ ਸੀ ਭਖਰਾਦ।
ਤੇ ਬਗਦਾਦ ਦੇ ਵਿੱਚ ਪਾਰੇ ਦੇ ਵਾਂਗ ਨਾਰਦ ਸੀ ਭਖਰਾਦ, ਭਖਰਾ ਆਦਿਕ ਥਾਵਾਂ ਤੇ ਜਿਵੇਂ ਨਾਰਦ ਦਾ ਚਿੱਟਾ ਰੰਗ ਹੈ, ਬੜਾ ਸ਼ਵੇਤ ਰੰਗ ਹੈ, ਉੱਜਲ ਰੰਗ ਹੈ, ਉਸ ਦੇ ਚਿੱਟੇ ਰੰਗ ਦੇ ਸਮਾਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਫੈਲ ਰਹੀ ਹੈ।
ਗੰਗਾ ਕੈਸੀ ਧਾਰ ਪਈ ਗੰਗ ਜੋ ਕੇ ਕੂਲੀਆ।
ਤੇ ਗੰਗਾ ਆਦਿਕ ਦੇ ਕਿਨਾਰਿਆਂ ਤੇ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਵਡਿਆਈ ਗੰਗਾ ਦੇ ਸਮਾਨ ਉੱਜਲ ਪਵਿੱਤਰ ਵਿਸਤ੍ਰਿਤ ਹੋ ਰਹੀ ਹੈ।
ਚੌਰ ਜੈਸੀ ਚਾਰੋ ਦਿਸ ਸੋਹੈ ਸਭ ਸੀਸ ਪਰ।
ਤੇ ਚਾਰਾਂ ਦਿਸ਼ਾਵਾਂ ਦੇ ਵਿੱਚ ਸਤਿਗੁਰੂ ਜੀ ਦੀ ਵਡਿਆਈ ਚੌਰ ਦੇ ਸਮਾਨ ਸਾਰਿਆਂ ਦੇ ਸੀਸ ਦੇ ਉੱਪਰ ਸ਼ੋਭਣਾ ਕਰਦੀ ਹੈ।
ਸਾਤ ਦੀਪ ਮੱਧ ਮੈਂ ਮਰਾਲ ਭਾਂਤ ਭੂਲੀਆ।
ਤੇ ਸੱਤਾਂ ਦੀਪਾਂ ਦੇ ਵਿੱਚ ਸਤਿਗੁਰੂ ਜੀ ਦੀ ਵਡਿਆਈ ਹੰਸਾ ਦੀ ਪੰਕਤੀ ਦੇ ਵਾਂਗ ਸੱਤਾਂ ਦੀਪਾਂ ਦੇ ਵਿੱਚ ਫੈਲੀ ਹੋਈ ਹੈ।
ਅਮਲ ਕਮਲ ਜੈਸੀ ਕਾਂਸੀ ਮੈਂ ਬਿਰਾਜਮਾਨ ਸੁਦਾ ਸਮ ਸੁਦਾ ਸਰ।
ਦਿੱਲੀ ਦੂਧ ਸੋਹਈ।
ਤੇ ਇਸੇ ਪ੍ਰਕਾਰ ਅਮਲ ਕਮਲ ਜੈਸੇ ਕਾਂਸ਼ੀ ਮੈਂ ਬਿਰਾਜਮਾਨ, ਕਾਂਸ਼ੀ ਦੇ ਵਿੱਚ ਅਮਲ ਮੈਲ ਤੋਂ ਰਹਿਤ ਕਮਲ ਦੇ ਸਮਾਨ। ਫਿਰ ਇਸੇ ਪ੍ਰਕਾਰ ਸੁਧਾ ਸਮ ਸੁਧਾ ਸਰ, ਜਿੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ ਹੈ ਉੱਥੇ ਸੁਧਾ ਦੇ ਸਮਾਨ, ਅੰਮ੍ਰਿਤ ਦੇ ਸਮਾਨ ਦਿੱਲੀ ਦੂਧ ਸੋਹੀਏ, ਦਿੱਲੀ ਦੇ ਵਿੱਚ ਦੁੱਧ ਵਾਂਗ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਉੱਜਲ ਤੇ ਪਵਿੱਤਰ ਵਡਿਆਈ ਵਿਸਤ੍ਰਿਤ ਹੋ ਰਹੀ ਹੈ, ਫੈਲ ਰਹੀ ਹੈ।
ਜੌਨ ਜੈਸੀ ਜੋਧਪੁਰ ਸੀਸ ਸੀ, ਸੁਮੇਰ ਪਰ ਚੰਦਨ ਸੀ, ਚੀਨ ਆਮ ਚੀਨ ਮਾਹੇ ਜੋਹੀਏ।
ਇਸੇ ਪ੍ਰਕਾਰ ਫਿਰ ਜੋਧਪੁਰ ਦੇ ਵਿੱਚ ਚਾਂਦਨੀ ਦੇ ਵਾਂਗ, ਸੁਮੇਰ ਪਰਬਤ ਦੇ ਉੱਪਰ ਸ਼ੇਸ਼ਨਾਗ ਦੇ ਵਾਂਗ ਅਤੇ ਚੰਦਨ ਸੀ ਚੀਨ, ਚੀਨ ਦੇ ਵਿੱਚ ਚੰਦਨ ਦੇ ਵਾਂਗ ਮਚੀਨ ਮਾਹਿ ਜੋਹੀਏ, ਚੀਨ ਦੇ ਵਿੱਚ ਚੰਦਰਮਾ ਦੇ ਚੰਦਨ ਦੇ ਵਾਂਗ ਸਤਿਗੁਰੂ ਜੀ ਦੀ ਵਡਿਆਈ ਜਿਹੜੀ ਹੈ ਵੇਖੀ ਦੀ ਹੈ।
ਨੇਪਾਲ ਮੈਂ ਨਿਹ ਹੱਕ ਸੀ, ਕਮਾਊ ਮੈਂ ਕਪਾਸ ਸੀ,
ਤੇ
ਹਿਸਾਰ ਕੋਟ ਹਿਮ ਸੀ।
ਇਸੇ ਪ੍ਰਕਾਰ ਫਿਰ ਨੇਪਾਲ ਦੇ ਵਿੱਚ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਦੀ ਵਡਿਆਈ ਹੀਰਿਆਂ ਦੇ ਵਾਂਗ। ਕੁਮਾਊ ਮੈਂ ਕਪਾਸ ਸੀ, ਕੁਮਾਊ ਇੱਕ ਕਾਮਰੂਪ ਪਰਬਤ ਹੈ, ਕਾਮਰੂਪ ਪਰਬਤ ਦੇ ਵਿੱਚ ਕਪਾਹ ਦੇ ਵਾਂਗ ਹਿਸਾਰ ਕੋਟ ਹਿਮ ਸੀ। ਹਿਸਾਰ ਜਿਹੜਾ ਹਿਮਾਲਿਆ ਹਿਸਾਰ ਕੋਟ ਹੈ, ਉਸ ਦੇ ਵਿੱਚ ਸਤਿਗੁਰੂ ਜੀ ਦੀ ਵਡਿਆਈ ਹਿਮ ਬਰਫ਼ ਦੇ ਵਾਂਗ ਸੁਖਦ ਅਬਰੋਹੀਏ, ਸੁਖਦਾਇਕ ਦੇਖਣਾ ਕਰੀਦੀ ਹੈ।
ਆਠੋ ਦਿਗ ਪਾਲਨ ਕੇ ਦਸਨ ਪੈ ਜਾਏ ਟਿੱਕੀ, ਜਹਾਂ ਤਹ ਦੇਖੀਏ ਸੀਬਨ ਮਨ ਮੋਹੀਏ।
ਤੇ ਅੱਠਾਂ ਦਿਗ ਪਾਲਨ ਜਿਹੜੇ ਅੱਠਾਂ ਦਿਸ਼ਾਵਾਂ ਦਾ ਪਾਲਨ ਕਰਨ ਵਾਲੇ ਹਾਥੀ ਹਨ, ਇਹਨਾਂ ਦੇ ਦੰਦਾਂ ਦੇ ਉੱਪਰ ਜਾ ਕਰਕੇ ਸਤਿਗੁਰੂ ਜੀ ਦੀ ਵਡਿਆਈ ਟਿਕੀ ਹੋਈ ਹੈ। ਜਹਾਂ ਤਹਿ ਦੇਖੀਏ ਸਭਨ ਮਨ ਮੋਹੀਏ, ਜਿੱਥੇ ਕਿਤੇ ਦੇਖਣਾ ਕਰੀਏ ਸਾਰਿਆਂ ਦੇ ਮਨ ਨੂੰ ਮੋਹਿਤ ਕਰਨ ਵਾਲੀ ਸਤਿਗੁਰੂ ਜੀ ਦੀ ਵਡਿਆਈ ਹੈ।
ਲਖਨਊ ਸਾਰਦ ਸੀ, ਲਵਪੁਰ ਵਾਰਦ ਸੀ।
ਇਸੇ ਪ੍ਰਕਾਰ ਫਿਰ ਲਖਨਊ ਸਾਰਦ ਸੀ, ਲਖਨਊ ਦੇ ਵਿੱਚ ਸਰਸਵਤੀ ਦੇ ਵਾਂਗ, ਲਵਪੁਰ ਵਰਦ ਸੀ, ਲਾਹੌਰ ਦੇ ਵਿੱਚ ਬੱਦਲ ਦੇ ਵਾਂਗ। ਤੇ ਇਸੇ ਪ੍ਰਕਾਰ ਹਾਜੀਪੁਰ ਹੰਸਨੀ ਸੀ, ਹਾਜੀਪੁਰ ਦੇ ਵਿੱਚ ਹੰਸਨੀ ਦੇ ਵਾਂਗ, ਰੂਪਾ ਰੂਮ ਜਾਨੀਏ, ਰੂਮ ਦੇਸ਼ ਦੇ ਵਿੱਚ ਰੂਪਾ ਚਾਂਦਨੀ ਦੇ ਵਾਂਗ ਸਤਿਗੁਰੂ ਜੀ ਦੀ ਵਡਿਆਈ ਫੈਲੀ ਹੋਈ ਹੈ।
ਲਵਪੁਰ ਵਾਰਦ ਸੀ, ਹਾਜੀਪੁਰ ਹੰਸਨੀ ਸੀ, ਰੂਪਾ ਰੂਪ ਜਾਣਿਐ, ਕਰਕਾ ਕਰਕਾ ਐਰਾਕ ਉਡਗਨ ਸੀ।
ਤੇ ਫਿਰ ਇਸੇ ਪ੍ਰਕਾਰ ਇਰਾਕ ਦੇ ਵਿੱਚ ਸਤਿਗੁਰੂ ਜੀ ਦੀ ਵਡਿਆਈ ਗੜਿਆਂ ਦੇ ਵਾਂਗ ਫੈਲੀ ਹੋਈ ਹੈ। ਉਡਗਨ ਸੀ ਐਰਾਨ ਰੂਰੀ, ਈਰਾਨ ਦੇ ਵਿੱਚ ਤਾਰਿਆਂ ਦੇ ਵਾਂਗ ਸੁੰਦਰ ਵਡਿਆਈ ਫੈਲੀ ਹੋਈ ਹੈ।
ਰੂਰੀ ਫਟਕਸੀ ਫਰਕਾਬਾਦ ਬਿਸਦ ਬਖਿਆਨਿਐ।
ਤੇ ਫਰਕਾਬਾਦ ਦੇ ਵਿੱਚ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਵਡਿਆਈ ਫਟਕੜੀ ਦੇ ਸਮਾਨ ਫੈਲੀ ਹੋਈ ਹੈ, ਵਿਸਤ੍ਰਿਤ ਹੈ। ਬਿਸਦ ਬਖਾਨੀਏ, ਸਤਿਗੁਰੂ ਜੀ ਦੀ ਇਸ ਤਰ੍ਹਾਂ ਦੀ ਬਿਸਦ ਜਿਹੜੀ ਉੱਜਲ ਵਡਿਆਈ ਹੈ ਦੇਖਣਾ ਕਰੀਦੀ ਹੈ।
ਉਦਦ ਬੰਦਰ ਮੰਦ ਉਦਦਿਸੀ ਫੈਲ ਰਹੀ ਕੂਲ ਸੋ ਕਲੰਦਰੀ।
ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਵਡਿਆਈ ਉਦਦ ਬੰਦਰ ਮੱਧ ਉਦਦ ਸੀ ਫੈਲ ਰਹੀ, ਸਮੁੰਦਰ ਦੇ ਬੰਦਰਗਾਹਾਂ ਦੇ ਉੱਪਰ ਸਮੁੰਦਰ ਦੇ ਵਾਂਗ ਉੱਜਲ ਪਵਿੱਤਰ ਫੈਲ ਰਹੀ ਹੈ। ਤੇ ਕੂਲ ਸੋ ਕਲੰਦਰੀ ਕੇ ਕੁੰਦ ਸੀ ਪ੍ਰਮਾਨੀਏ, ਕੂਲ ਸੋ ਕਲੰਦਰੀ ਕੇ, ਕਲੰਦਰੀ ਜਿਹੜਾ ਇੱਕ ਰਵੇਲ ਮਰਤਬਾਨ ਹੁੰਦਾ ਹੈ, ਜਮਨਾ ਨਦੀ ਦੇ ਕਿਨਾਰੇ ਇੱਕ ਮਰਤਬਾਨ ਦੇ ਸਮਾਨ ਇਹ ਜਿਹੜੀ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਵਡਿਆਈ ਹੈ ਇਹ ਫੈਲ ਰਹੀ ਹੈ, ਜਾਣ ਲਵੋ।
ਕੌਡੇਸੀ ਕਲੰਜਰ ਸਿਵਨ ਮੁਖ ਰਦਨ ਸੀ।
ਜਿਹੜਾ ਕਲੰਜਰ ਇੱਕ ਦੇਸ਼ ਦਾ ਨਾਮ ਹੈ ਤੇ ਕਲੰਜਰ ਦੇਸ਼ ਦੇ ਵਾਂਗ ਸਤਿਗੁਰੂ ਜੀ ਦੀ ਵਡਿਆਈ ਸਫੇਦ ਕੌਡੀ ਦੇ ਵਾਂਗ ਫੈਲੀ ਹੋਈ ਹੈ। ਸਭਨ ਮੁਖ ਰਦਨ ਸੀ, ਸਾਰਿਆਂ ਦੇ ਮੁਖ ਨੂੰ, ਸਾਰਿਆਂ ਦੇ ਮੁਖ ਦੇ ਵਿੱਚ ਦੰਦਾਂ ਦੇ ਵਾਂਗ ਜਿਵੇਂ ਚਿੱਟੇ ਦੰਦ ਹੁੰਦੇ ਹਨ, ਇਸੇ ਪ੍ਰਕਾਰ ਸਾਰਿਆਂ ਦੇ ਮੁਖ ਦੇ ਵਿੱਚ ਚਿੱਟੇ ਦੰਦਾਂ ਦੇ ਵਾਂਗ ਸਤਿਗੁਰੂ ਜੀ ਦੀ ਵਡਿਆਈ ਫੈਲ ਰਹੀ ਹੈ, ਵਿਸਤ੍ਰਿਤ ਹੋ ਰਹੀ ਹੈ।
ਨਾਨਕ ਕੀ ਕੀਰਤ ਸੰਤੋਖ ਸਿੰਘ ਗਾਨਿਐ।
ਤੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਕਹਿੰਦੇ ਨੇ, ਇਹਨਾਂ ਥਾਵਾਂ ਤੇ ਜਿਹੜੀ ਉੱਪਰ ਉਪਮਾ ਦਿੱਤੀ ਹੈ ਇਹ ਅਤਕਥਨੀ ਉਪਮਾ ਹੈ। ਕਵੀ ਰਾਜ ਭਾਈ ਸੰਤੋਖ ਸਿੰਘ ਜੀ ਕਹਿੰਦੇ ਮੇਰੀ ਇੰਨੀ ਮੱਤ ਨਹੀਂ ਹੈ, ਫਿਰ ਵੀ ਕੋਈ ਹਜੇ ਵਸਤੂ ਉੱਪਰ ਨੀਚੇ ਹੋ ਸਕਦੀ ਹੈ, ਕਿਉਂਕਿ ਕੋਈ ਵੀ ਵਸਤੂ ਕੋਈ ਵੀ ਇਸ ਤਰ੍ਹਾਂ ਦੀ ਵਸਤੂ ਨਹੀਂ ਜਿਹੜੀ ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਬਰਾਬਰੀ ਕਰ ਸਕੇ। ਫਿਰ ਵੀ ਜਿਹੜੀਆਂ ਸ੍ਰੇਸ਼ਟ ਵਸਤੂਆਂ ਸੰਸਾਰ ਦੇ ਵਿੱਚ ਜਿੱਥੋਂ ਜਿੱਥੋਂ ਦੀਆਂ ਹਨ, ਕਵੀ ਰਾਜ ਭਾਈ ਸੰਤੋਖ ਸਿੰਘ ਜੀ ਕਹਿੰਦੇ ਮੈਂ ਦੇਖ ਕਰਕੇ ਤੇ ਉਹਨਾਂ ਦੇ ਨਾਲ ਸਤਿਗੁਰੂ ਜੀ ਦੀ ਉਪਮਾ ਕਰਕੇ ਤੇ ਵਡਿਆਈ ਗਾਇਨ ਕੀਤੀ ਹੈ।
ਦੋਹਰਾ। ਦਸ ਦਿਸ ਹਿੰਦੂ ਤੁਰਕ ਮਹਿ ਘਰ ਘਰ ਦੇਸ ਵਿਦੇਸ।
ਤੇ ਦਸਾਂ ਦਿਸ਼ਾਵਾਂ ਦੇ ਵਿੱਚ ਹਿੰਦੂਆਂ ਤੇ ਤੁਰਕਾਂ ਦੇ ਵਿੱਚ ਘਰ ਘਰ ਦੇਸ਼ ਵਿਦੇਸ਼, ਘਰਾਂ ਘਰਾਂ ਦੇ ਵਿੱਚ, ਦੇਸ਼ਾਂ ਵਿਦੇਸ਼ਾਂ ਦੇ ਵਿੱਚ
ਫੁਲਵਾਰੀ ਫੂਲੀ ਜਹੀ ਮਲਕਾ ਸਮਨ ਵਿਸ਼ੇਸ਼।
ਸਤਿਗੁਰੂ ਗਰੀਬ ਨਵਾਜ਼ ਜੀਆਂ ਦੀ ਵਡਿਆਈ ਜਿਹੜੀ ਹੈ ਇੱਕ ਚਿੱਟੇ ਰੰਗ ਦਾ ਜਿਵੇਂ ਨਿੱਕਾ ਚੰਬਾਰ ਹੁੰਦਾ ਹੈ, ਉਸੇ ਪ੍ਰਕਾਰ ਫੈਲੀ ਹੋਈ ਹੈ, ਜਿਹੜੀ ਕਿ ਮਾਲਤੀ ਦੇ ਫੁੱਲ ਤੋਂ ਵੀ ਵੱਧ ਸੁੰਦਰ ਲੱਗਦੀ ਹੈ, ਵੱਧ ਸੋਹਣੀ ਹੈ।
ਚੌਪਈ। ਅਵਰ ਨਰਨ ਸਰ ਜਨਮ ਸੁਧਾਰੇ, ਜੋ ਐਸੇ ਕਹੈ ਸੋ ਕੂੜਿਆਰੇ।
ਤੇ ਜਿਹੜੇ ਮਨੁੱਖ ਇਸ ਤਰ੍ਹਾਂ ਕਹਿੰਦੇ ਹਨ ਕਿ ਸਤਿਗੁਰੂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਨੇ ਤਾਂ ਹੋਰਾਂ ਮਨੁੱਖਾਂ ਦੇ ਵਾਂਗ ਹੀ ਜਨਮ ਧਾਰਨ ਕੀਤਾ ਹੈ, ਦੂਜਿਆਂ ਦੇ ਵਾਂਗ ਹੀ ਪੰਜ ਭੌਤਿਕ ਸਰੀਰ ਧਾਰਨ ਕੀਤਾ ਹੈ, ਐਸੇ ਕਹੇ ਸੋ ਕੂੜਿਆਰੇ। ਕਵੀ ਰਾਜ ਭਾਈ ਸੰਤੋਖ ਸਿੰਘ ਕਹਿੰਦੇ ਭਾਈ ਉਹ ਝੂਠੇ ਹਨ।
ਸੋ ਨਾਨਕ ਕੋ ਜਾਣਤ ਨਾਹੀ, ਕੈ ਗੁਰ ਨਿੰਦਕ ਨਿੰਦਾ ਪ੍ਰਾਹੀ।
ਉਹ ਧੰਨ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦੇ ਅਸਲ ਸਰੂਪ ਨੂੰ ਜਾਣਦੇ ਹੀ ਨਹੀਂ ਹਨ ਤੇ ਉਹ ਜਿਹੜੇ ਨਿੰਦਕ ਹਨ, ਉਹ ਨਿੰਦਕ ਹੋ ਕਰਕੇ ਸਤਿਗੁਰੂ ਜੀ ਦੀ ਨਿੰਦਿਆ ਕਰਦੇ ਹਨ।
ਜੀਵਤ ਦੁਖ ਪਾਵਹਿ ਨਰ ਸੋਏ, ਮੂਏ ਨਰਕ ਪ੍ਰਾਪਤ ਹੋਏ।
ਉਹ ਜਿਉਂਦੇ ਵੀ ਸੰਸਾਰ ਦੇ ਵਿੱਚ ਦੁੱਖ ਪਾਉਂਦੇ ਹਨ ਤੇ ਮਰ ਕਰਕੇ ਫੇਰ ਨਰਕਾਂ ਨੂੰ ਪ੍ਰਾਪਤ ਹੁੰਦੇ ਹਨ, ਨਰਕਾਂ ਦੇ ਦੁੱਖ ਪਾਉਣਾ ਕਰਦੇ ਹਨ।
ਨਹਿ ਜਾਣਹਿ ਕਹਤੇ ਜੋ ਭੂਲੇ, ਅਬ ਸੁਨ ਸੋ ਹੋਵਹਿ ਅਨਕੂਲੇ।
ਕਵੀ ਰਾਜ ਭਾਈ ਸੰਤੋਖ ਸਿੰਘ ਜੀ ਕਹਿੰਦੇ, ਜੋ ਮਹਿਮਾ ਨਹੀਂ ਜਾਣਦੇ ਤੇ ਭੁੱਲ ਕਰਕੇ ਇਸ ਤਰ੍ਹਾਂ ਕਹਿ ਬੈਠਦੇ ਹਨ, ਉਹ ਫਿਰ ਇਸ ਤਰ੍ਹਾਂ ਕਹਿ ਕਰਕੇ ਸਤਿਗੁਰੂ ਗਰੀਬ ਨਵਾਜ ਦੀ ਵਡਿਆਈ ਨੂੰ, ਮਹਿਮਾ ਨੂੰ ਨਹੀਂ ਜਾਣਦੇ ਹਨ ਤੇ ਉਹ ਵੀ ਹੁਣ ਅੱਗੇ ਇਹ katha ਸੁਣ ਕਰਕੇ ਤੇ ਅਨੁਕੂਲ ਹੋ ਜਾਣਾ ਕਰਨਗੇ।
ਦੋਹਰਾ। ਸੁਨ ਸਰੋਤਨ ਸੁਖ ਪਾਏ ਮਨ, ਕੀਨੋ ਬਹੁਰ ਸੰਦੇਹ।
ਤੇ ਫਿਰ ਇਸ ਤਰ੍ਹਾਂ ਸੁਣ ਕਰਕੇ ਜਿਹੜੇ ਸਰੋਤੇ ਸਨ, ਜਿਨ੍ਹਾਂ ਨੇ ਸਵਾਲ ਕੀਤਾ ਸੀ, ਸ਼ੰਕਾ ਕੀਤਾ ਸੀ, ਉਹਨਾਂ ਨੇ ਜਦੋਂ ਇਸ ਤਰ੍ਹਾਂ ਦੀ ਵਾਰਤਾ ਸੁਣੀ ਕਵੀ ਸੰਤੋਖ ਸਿੰਘ ਜੀ ਦੇ ਪਾਸੋਂ ਤੇ ਉਹਨਾਂ ਨੂੰ ਸ਼ਾਂਤੀ ਆਈ ਹੈ, ਚੈਨ ਆਇਆ ਹੈ। ਪਰ ਫਿਰ ਮਨ ਦੇ ਵਿੱਚ ਇੱਕ ਸੰਦੇਹ ਕਰਨਾ ਕੀਤਾ, ਇੱਕ ਸ਼ੰਕਾ ਕੀਤਾ ਹੈ।
ਵਧੀ ਹਿਰਦੇ ਮਹਿ ਲਾਲਸਾ, katha ਸੁਨਨ ਪਰ ਜੇਹ।
ਜਿਨ੍ਹਾਂ ਦੀ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਜੀਵਨ ਦੇ ਉੱਪਰ ਹੋਰ katha ਸੁਣਨ ਦੀ ਲਾਲਸਾ ਹਿਰਦੇ ਵਿੱਚ ਇੱਛਾ ਪ੍ਰਬਲ ਇੱਛਾ ਪ੍ਰਗਟ ਹੋਈ ਹੈ, ਵਧਣਾ ਕੀਤੀ ਹੈ।
ਚੌਪਈ। ਅਸ ਬਿਧ ਸਰੋਤਨ ਬਚਨ ਉਚਾਰੇ, ਸੁਨਹੁ ਕਵੀ ਇਹ ਇਵ ਗ੍ਰੰਥ ਮੁਝਾਰੇ।
ਤੇ ਸਰੋਤਿਆਂ ਨੇ ਫਿਰ ਇਸ ਤਰ੍ਹਾਂ ਸਤ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੂੰ ਪੁੱਛਿਆ, ਕਹਿਣ ਲੱਗੇ, ਕਵੀ ਜੀ ਇਸ ਤਰ੍ਹਾਂ ਦੱਸੋ ਕਿ ਜਿਹੜੇ ਹੋਰ ਗ੍ਰੰਥ ਹਨ, ਗ੍ਰੰਥਾਂ ਦੇ ਵਿੱਚ ਇਸ ਪ੍ਰਕਾਰ ਲਿਖਿਆ ਹੋਇਆ ਹੈ।
ਤੂੰ ਤਾਂ ਜਨਕ ਰਾਜ ਅਵਤਾਰਾ, ਇਹ ਬਿਧ ਲਿਖਿਓ ਵਾਕ ਸੁਖਕਾਰਾ।
ਹੋਰ ਗ੍ਰੰਥਾਂ ਦੇ ਵਿੱਚ ਜਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਵਿੱਚ ਕਹਿੰਦੇ ਇਸ ਪ੍ਰਕਾਰ ਲਿਖਿਆ, ਤੂੰ ਤਾਂ ਜਨਕ ਰਾਜ ਅਵਤਾਰਾ, ਇਹ ਬਿਧ ਲਿਖਿਓ ਵਾਕ ਸੁਖਕਾਰਾ। ਕਿ ਇਸ ਤਰ੍ਹਾਂ ਲਿਖਿਆ ਹੈ ਕਿ ਤੁਸੀਂ ਤਾਂ ਜਨਕ ਰਾਜੇ ਦੇ ਅਵਤਾਰ ਹੋ, ਇਸ ਤਰ੍ਹਾਂ ਦੇ ਬਚਨ ਲਿਖੇ ਹੋਏ ਹਨ।
ਗੁਰੂ ਗ੍ਰੰਥ ਕੀ ਸਾਖੀ ਪਾਵੈ, ਤਉ ਹਮਰੇ ਸੰਦੇਹ ਮਿਟਾਵੈ।
ਤੇ ਕਹਿਣ ਲੱਗੇ, ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੀ ਸਾਖੀ ਪਾ ਲਈਏ, ਉਗਾਹੀ ਪਾ ਲਈਏ, ਸਾਨੂੰ ਗਵਾਹੀ ਮਿਲ ਜਾਵੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ, ਤੇ ਸਾਨੂੰ ਚੈਨ ਆ ਜਾਵੇਗਾ, ਸਾਨੂੰ ਸੁੱਖ ਮਿਲ ਜਾਵੇਗਾ। ਇਸ ਕਰਕੇ ਤੁਸੀਂ ਸਾਡਾ ਇਹ ਜਿਹੜਾ ਸ਼ੰਕਾ ਹੈ ਦੂਰ ਕਰਨਾ ਕਰੋ।
ਜਾ ਕੇ ਬਚਨ ਅਮੋਲ ਅਡੋਲਾ, ਸੁਖ ਦਾ ਮੰਗਲ ਮੂਲ ਅਤੋਲਾ।
ਜਿਨ੍ਹਾਂ ਦੇ ਬਚਨ ਭਾਵ ਧੰਨ ਸ਼੍ਰੀ ਗੁਰੂ ਨਾਨਕ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਬਚਨ ਅਮੋਲ ਅਡੋਲਾ, ਅਮੋਲ ਮੁੱਲ ਤੋਂ ਰਹਿਤ ਹਨ ਤੇ ਅਡੋਲਾ ਡੋਲਣ ਤੋਂ ਰਹਿਤ ਹਨ। ਸਾਨੂੰ ਐਸੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੀ ਗਵਾਹੀ ਦੇ ਦੇਣਾ ਕਰੋ, ਉਗਾਹੀ ਦੇ ਦੇਣਾ ਕਰੋ ਤੇ ਸਾਡਾ ਇਹ ਸ਼ੰਕਾ ਦੂਰ ਕਰ ਦੇਣਾ ਕਰੋ।
ਸੁਨ ਕਰ ਕਵੀ ਗ੍ਰੰਥ ਕੀ ਗਾਥਾ, ਕਰ ਉਰ ਹਰਖ ਕਹਿਤ ਤਿਨ ਸਾਥਾ।
ਤੇ ਇਸ ਤਰ੍ਹਾਂ ਸੁਣ ਕਰਕੇ ਕਵੀ ਜੀ ਫਿਰ ਜਿਹੜੀ ਗ੍ਰੰਥ ਸਾਹਿਬ ਦੀ katha ਹੈ, ਉਹਨਾਂ ਗੁਰਸਿੱਖਾਂ ਨੂੰ ਕਹਿ ਕਰਕੇ ਸੁਣਾਉਣ ਲੱਗੇ ਹਨ।
ਧੰਨ ਗਿਰਾ ਮਤ ਧੇਨ ਤੁਮਾਰੀ, ਜਾਤੇ ਮਨ ਮਹਿ ਸਮਝ ਉਚਾਰੀ।
ਕਵੀਰਾਜ ਭਾਈ ਸੰਤੋਖ ਸਿੰਘ ਜੀ ਕਹਿਣ ਲੱਗੇ, ਗੁਰਸਿੱਖੋ, ਤੁਹਾਡੀ ਬਾਣੀ ਵੀ ਧੰਨ ਹੈ ਤੇ ਤੁਹਾਡੀ ਮੱਤ ਵੀ ਧੰਨ ਹੈ। ਤੁਸੀਂ ਬੜੇ ਹੀ ਸੁੰਦਰ ਸ਼ੰਕੇ ਕਰ ਰਹੇ ਹੋ, ਜਿਹੜੇ ਸ਼ੰਕੇ ਤੁਹਾਡੇ ਦੁਰਸ਼ੰਕਿਆਂ ਨੂੰ, ਮਾੜੇ ਸ਼ੰਕਿਆਂ ਨੂੰ ਦੂਰ ਕਰਨ ਵਾਲੇ ਹਨ, ਤੇ ਇਸ ਕਰਕੇ ਤੁਹਾਡੀ ਜਿਹੜੀ ਮੱਤ ਹੈ, ਇਹ ਮੱਤ ਵੀ ਧੰਨਤਾ ਦੇ ਯੋਗ ਹੈ। ਜਾਂ ਤੇ ਮਨ ਮਹਿ ਸਮਝ ਉਚਾਰੀ, ਇਸ ਕਰਕੇ ਮਨ ਦੇ ਵਿੱਚ ਸਮਝ ਕਰਕੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਉਚਾਰਨ ਕਰਦੇ ਹਨ। ਅੱਗੇ ਕਹਿਣ ਲੱਗੇ ਹਨ,
ਕਹਿਤ ਮਹਿਤ ਕੀ ਮਹਿਤ ਹੈ ਸਾਖੀ, ਨਹੀਂ ਅਲਪ ਤੇ ਜਾਵਹਿ ਭਾਖੀ।
ਕਵੀ ਜੀ ਕਹਿੰਦੇ ਕਿ ਵੱਡਿਆਂ ਦੀਆਂ ਗੱਲਾਂ ਤੇ ਵੱਡਿਆਂ ਤੋਂ ਕੀਤੀਆਂ ਜਾਂਦੀਆਂ ਨੇ, ਵੱਡੇ ਪੁਰਖਾਂ ਦੀਆਂ ਸਾਖੀਆਂ ਵੱਡੇ ਪੁਰਖ ਹੀ ਕਹਿ ਸਕਦੇ ਨੇ, ਵੱਡੇ ਪੁਰਖ ਹੀ ਕਰ ਸਕਦੇ ਨੇ। ਛੋਟੇ ਪੁਰਖਾਂ ਦੇ ਪਾਸੋਂ, ਤੁੱਛ ਜੀਵਾਂ ਦੇ ਪਾਸੋਂ ਇਹ ਵੱਡਿਆਂ ਦੀਆਂ ਸਾਖੀਆਂ ਨਹੀਂ ਕਹੀਆਂ ਜਾ ਸਕਦੀਆਂ।
ਸ੍ਰੀ ਨਾਨਕ ਇਤਿਹਾਸ ਪੁਨੀਤਾ, ਗ੍ਰੰਥ ਅਨੁਸਾਰ ਕਥੀ ਮੈਂ ਰੀਤਾ।
ਤੇ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀਆਂ ਦਾ ਬੜਾ ਪਵਿੱਤਰ ਇਤਿਹਾਸ ਹੈ। ਗ੍ਰੰਥ ਅਨੁਸਾਰ ਕਥੀ ਮੈਂ ਰੀਤਾ, ਤੇ ਗ੍ਰੰਥ ਅਨੁਸਾਰ ਹੀ ਮੈਂ ਰੀਤ ਦੇ ਅਨੁਸਾਰ ਹੀ ਸਤਿਗੁਰੂ ਜੀ ਦਾ ਜਿਹੜਾ ਜੀਵਨ ਹੈ ਉਸ ਦਾ ਵਰਣਨ ਕੀਤਾ ਹੈ।
ਪੁਨ ਗੁਰਦਾਸ ਭਇਓ ਜੋ ਭਾਈ, ਕਛੁਕ ਕੀਨ ਜੇ ਗੁਰੂ ਵਡਾਈ।
ਫਿਰ ਭਾਈ ਗੁਰਦਾਸ ਜੀ ਜੋ ਹੋਏ ਹਨ, ਉਹਨਾਂ ਨੇ ਵੀ ਕੁਝ ਕੁ ਸਤਿਗੁਰਾਂ ਦੀਆਂ ਵਡਿਆਈਆਂ ਕੀਤੀਆਂ ਹਨ। ਸਤਿਗੁਰੂ ਗਰੀਬ ਨਵਾਜ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ, ਸ੍ਰੀ ਗੁਰੂ ਅੰਗਦ ਦੇਵ ਜੀ, ਇਸੇ ਪ੍ਰਕਾਰ ਸ੍ਰੀ ਗੁਰੂ ਅਮਰਦਾਸ, ਸ੍ਰੀ ਗੁਰੂ ਰਾਮਦਾਸ, ਸ੍ਰੀ ਗੁਰੂ ਅਰਜਨ ਸਾਹਿਬ ਮਹਾਰਾਜ, ਇਹਨਾਂ ਸਾਰਿਆਂ ਦੀਆਂ ਭਾਈ ਗੁਰਦਾਸ ਜੀ ਨੇ ਵਡਿਆਈ ਕੀਤੀ ਹੈ।
ਸ੍ਰੀ ਅਰਜਨ ਕੀ ਰੀਹਤ ਉਜਾਰਾ, ਸਿੱਖੀ ਅਧਿਕ ਪ੍ਰੇਮ ਬ੍ਰਤ ਪੂਰਾ।
ਤੇ ਭਾਈ ਗੁਰਦਾਸ ਜੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਜੀਆਂ ਦੇ ਹਜ਼ੂਰ ਸਨਮੁਖ ਰਹਿੰਦੇ ਹਨ। ਸਿੱਖੀ ਅਧਿਕ ਪ੍ਰੇਮ ਪ੍ਰਤ ਪੂਰਾ, ਬੜੀ ਸਿੱਖੀ ਦੇ ਵਿੱਚ ਪਰਪੱਕ ਹਨ, ਹਿਰਦੇ ਵਿੱਚ ਬੜਾ ਪ੍ਰੇਮ ਹੈ।
ਸੁਨ ਗੁਰ ਅਰਜਨ ਜਿਹ ਕੀ ਬਾਣੀ, ਬਰ ਦੀਨੋ ਅਸ ਬਿਦ ਗਤ ਦਾਨੀ।
ਜਿਨ੍ਹਾਂ ਦੀ ਬਾਣੀ ਸੁਣ ਕਰਕੇ ਧੰਨ ਸ੍ਰੀ ਗੁਰੂ ਅਰਜਨ ਸਾਹਿਬ ਪਾਤਸ਼ਾਹ ਮਹਾਰਾਜਾ ਨੇ ਇਸ ਤਰ੍ਹਾਂ ਦਾ ਉਹਨਾਂ ਨੂੰ ਭਾਈ ਗੁਰਦਾਸ ਜੀ ਨੂੰ ਵਰ ਦੇਣਾ ਕੀਤਾ ਸੀ। ਮੁਕਤੀ ਦੇ ਦਾਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਨੇ ਇਸ ਤਰ੍ਹਾਂ ਦਾ ਵਰ ਦਿੱਤਾ ਸੀ।
ਪੜ੍ਹ ਪੜ੍ਹੈ ਪ੍ਰੇਮ ਕਰ ਕੈ ਸਿੱਖ ਜੋ, ਸਿੱਖੀ ਕੋ ਪ੍ਰਾਪਤ ਹਵੈ ਸੋ।
ਇਹ ਵਰ ਦਿੱਤਾ ਸੀ ਕਿ ਜਿਹੜਾ ਵੀ ਭਾਈ ਗੁਰਦਾਸ ਜੀ ਤੁਹਾਡੀ ਬਾਣੀ ਨੂੰ ਪ੍ਰੇਮ ਕਰਕੇ ਪੜ੍ਹੇਗਾ, ਹਿਰਦੇ ਦੇ ਵਿੱਚ ਸ਼ਰਧਾ ਭਾਵਨਾ ਦੇ ਨਾਲ ਜਿਹੜਾ ਵੀ ਤੁਹਾਡੀ ਬਾਣੀ ਪੜ੍ਹੇਗਾ, ਉਸ ਨੂੰ ਸਿੱਖੀ ਮਾਰਗ ਪ੍ਰਾਪਤ ਹੋਵੇਗਾ, ਉਹ ਸਿੱਖੀ ਦਾ ਧਾਰਨੀ ਹੋ ਜਾਵੇਗਾ, ਸਿੱਖੀ ਦੇ ਵਿੱਚ ਪਰਪੱਕ ਹੋ ਜਾਵੇਗਾ। ਇਸ ਤਰ੍ਹਾਂ ਦਾ ਵਰ ਦਿੱਤਾ ਸੀ।
ਤਹੀ ਅਨੁਸਾਰ ਕਥੀ ਮੈਂ ਗਾਥਾ, ਤਿਹ ਕੀ ਸਾਖ ਸੁਨਹੁ ਹਿਤ ਸਾਥਾ।
ਤੇ ਉਸੇ ਅਨੁਸਾਰ ਮੈਂ ਵੀ ਗਾਥਾ ਕਥਨ ਕੀਤੀ ਹੈ ਤੇ ਉਸ ਦੀ ਜਿਹੜੀ ਸਾਖੀ ਹੈ ਹੁਣ ਤੁਸੀਂ ਪ੍ਰੇਮ ਦੇ ਨਾਲ ਇਹ ਸਾਖੀ ਸੁਣਨਾ ਕਰੋ।
ਸ੍ਰੀ ਗੁਰੂ ਗੋਬਿੰਦ ਸਿੰਘ ਹਦੂਰੀ, ਮੰਨੀ ਸਿੰਘ ਭਇਓ ਗਤ ਰੂਰੀ।
ਫਿਰ ਉਹਨਾਂ ਤੋਂ ਉਪਰੰਤ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਸਨਮੁਖ ਭਾਈ ਮਨੀ ਸਿੰਘ ਜੀ ਬੜੇ ਹੀ ਸੁੰਦਰ ਗਤੀ ਵਾਲੇ, ਸੁੰਦਰ ਰਹਿਤ ਮਰਿਆਦਾ ਵਾਲੇ ਸਿੱਖ ਹੋਏ ਹਨ।
ਜਿਹ ਸਿਰ ਲੋ ਸਿੱਖੀ ਨਿਰਬਾਹੀ, ਤਿਹ ਅਨੁਸਾਰ katha ਮੈਂ ਪ੍ਰਾਹੀ।
ਜਿਨ੍ਹਾਂ ਨੇ ਆਪਣੇ ਸਿਰ ਤੱਕ ਸਿੱਖੀ ਨੂੰ ਨਿਰਵਾਣ ਕੀਤਾ ਹੈ, ਸਿੱਖੀ ਦਾ ਨਿਰਵਾਹ ਕੀਤਾ ਹੈ, ਸਿੱਖੀ ਸਿਰਾਂ ਦੇ ਨਾਲ ਨਿਭਾਈ ਹੈ, ਤਿਹ ਅਨੁਸਾਰ katha ਮੈਂ ਪ੍ਰਾਹੀ, ਉਹਨਾਂ ਦੇ ਅਨੁਸਾਰੀ ਹੋ ਕਰਕੇ ਮੈਂ ਇਹ ਜਿਹੜੀ katha ਹੈ ਇਹ ਉਚਾਰਨ ਕੀਤੀ ਹੈ।
ਪ੍ਰਥਮੈ ਸੁਨਹੁ ਗ੍ਰੰਥ ਕੀ ਸਾਖੀ, ਹਿਰਦੇ ਮਹਿ ਸਰਧਾ ਢਿਗ ਰਾਖੀ।
ਤੇ ਕਹਿੰਦੇ ਹਨ ਪਹਿਲਾਂ ਤੁਸੀਂ ਗ੍ਰੰਥ ਮਹਾਰਾਜ ਸਾਹਿਬ ਜੀਆਂ ਦੀ ਸਾਖੀ ਨੂੰ ਸੁਣੋ, ਹਿਰਦੇ ਮਹਿ ਸ਼ਰਧਾ ਦ੍ਰਿੜ ਰਾਖੀ, ਆਪਣੇ ਹਿਰਦੇ ਵਿੱਚ ਦ੍ਰਿੜ ਸ਼ਰਧਾ ਰੱਖ ਕਰਕੇ। ਹੁਣ ਪਿੱਛੇ ਜਿਹੜੀ ਪੰਕਤੀ ਆਈ ਸੀ, ਸਿੱਖਾਂ ਨੇ ਪੁੱਛਿਆ ਸੀ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਨੂੰ, ਤੂੰ ਤਾਂ ਜਨਕ ਰਾਜਾ ਅਵਤਾਰ। ਜਨਕ ਅਸਲ ਦੇ ਵਿੱਚ ਜਿਹੜੀ ਸੀਤਾ ਹੈ ਇਸ ਦੇ ਪਿਤਾ ਦਾ ਨਾਮ ਨਹੀਂ ਹੈ। ਜਨਕ ਇੱਕ ਸਿਲਖ ਹੈ ਜਿਹੜੀ ਕਿ ਉੱਥੋਂ ਦੇ ਜਿਹੜੇ ਰਾਜੇ ਸਨ ਉਹਨਾਂ ਰਾਜਿਆਂ ਦੀ ਜਿਹੜੀ ਵੰਸ਼ ਚੱਲਦੀ ਸੀ ਉਸ ਦਾ ਨਾਮ ਸੀ। ਜਿਹੜਾ ਵੀ ਕੋਈ ਉਹਨਾਂ ਦੇ ਰਾਜਿਆਂ ਦੇ ਵਿੱਚ ਗਿਆਨੀ ਹੁੰਦਾ, ਬ੍ਰਹਮ ਗਿਆਨੀ ਹੁੰਦਾ, ਉਸ ਨੂੰ ਬ੍ਰਹਮ ਰਾਜ ਜਾਂ ਫਿਰ ਜਨਕ ਕਹਿ ਦੇਣਾ ਜਾਂ ਰਾਜਯੋਗ ਕਹਿ ਦੇਣਾ। ਇਸ ਤਰ੍ਹਾਂ ਰਾਜ ਅਵਤਾਰ, ਜਨਕ ਅਵਤਾਰ ਕਹਿਣ ਤੋਂ ਮੁਰਾਦ ਹੈ ਕਿ ਕੇਵਲ ਕਿਸੇ ਨੂੰ ਰਾਜਯੋਗੀ ਕਹਿ ਦੇਣਾ ਹੈ ਤੇ ਕਿਸੇ ਨੂੰ ਜਨਕ ਕਹਿ ਦੇਣਾ, ਇਹ ਪਦਵੀ ਚੱਲਦੀ ਸੀ। ਤੇ ਕਹਿੰਦੇ ਹਨ ਕਿ ਇਸੇ ਪ੍ਰਕਾਰ ਸ੍ਰੀ ਦਸ਼ਰਥ ਵੀ ਉਹਨਾਂ ਦੇ ਵੰਸ਼ ਦੇ ਵਿੱਚ ਸਿਰਖ ਚੱਲਦੀ ਸੀ, ਪਦਵੀ ਚੱਲਣਾ ਕਰਦੀ ਸੀ। ਤੇ ਜਿਹੜਾ ਜਨਕ ਹੈ ਇਹ ਵੀ ਇਸੇ ਪ੍ਰਕਾਰ ਆਪਣੇ ਪੂਰਵਜਾਂ ਦੇ ਜਿਹੜਾ ਬ੍ਰਹਮ ਗਿਆਨੀ ਹੋਇਆ ਹੈ, ਇਸ ਕਰਕੇ ਇਸ ਨੂੰ ਜਨਕ ਕਿਹਾ ਜਾਂਦਾ ਸੀ। ਤੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਵਾਸਤੇ ਵੀ ਇਸ ਕਰਕੇ ਜਨਕ ਆਇਆ ਹੈ ਕਿਉਂਕਿ ਰਾਜ ਜੋਗੀ ਹਨ। ਸਤਿਗੁਰੂ ਗਰੀਬ ਨਵਾਜ਼ ਰਾਜਿਆਂ ਦੇ ਰਾਜੇ ਹਨ, ਪਾਤਸ਼ਾਹਾਂ ਦੇ ਪਾਤਸ਼ਾਹ ਹਨ। ਇਸ ਕਰਕੇ ਜਿਵੇਂ ਹਾਤਮ ਦਾ ਅਵਤਾਰ ਕਹਿ ਦੇਣਾ ਤੇ ਉਸ ਦਾ ਅਰਥ ਇਹ ਨਹੀਂ ਹੋ ਜਾਂਦਾ ਕਿ ਹਾਤਮ ਦੀ ਜੂਨ ਪਲਟ ਗਈ ਹੈ, ਇਸ ਤਰ੍ਹਾਂ ਮੁਰਾਦ ਨਹੀਂ ਹੋਣਾ ਕਰਦੀ। ਇਸੇ ਪ੍ਰਕਾਰ ਇਸ ਦਾ ਅਰਥ ਕੇਵਲ ਸਖੀ ਹੁੰਦਾ ਹੈ। ਕਵੀ ਜੀ ਨੇ ਆਪ ਅੱਗੇ ਕੁਝ ਅੰਗਾਂ ਦੇ ਉੱਪਰ ਇਸ ਦਾ ਵਰਣਨ ਕਰਨਾ ਕੀਤਾ ਹੈ, ਸੋ ਅੱਗੇ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਉਹ ਵੀ ਸਰਵਣ ਕਰਨਾ ਕਰਾਂਗੇ। ਸੋ ਹੁਣ ਜਿਵੇਂ ਅੱਗੇ ਕਵੀ ਰਾਜ ਭਾਈ ਸੰਤੋਖ ਸਿੰਘ ਜੀ ਹਵਾਲਾ ਦੇ ਕਰਕੇ ਸਤਿਗੁਰੂ ਗਰੀਬ ਨਵਾਜ਼ ਜੀਆਂ ਦੇ ਪਾਵਨ ਬਚਨ ਗੁਰ ਇਤਿਹਾਸ ਅੰਦਰ ਦਰਜ ਕਰਨਾ ਕਰਦੇ ਹਨ। ਫਿਰ ਸਤਿਗੁਰੂ ਗਰੀਬ ਨਵਾਜ਼ ਜੀਆਂ ਦਾ ਭਾਈ ਲਾਲੋ ਆਦਿਕ ਦੇ ਨਾਲ ਮਿਲਾਪ ਹੁੰਦਾ ਹੈ।
ਉਹ ਸਾਰੀ ਵਿਚਾਰ ਆਪਾਂ ਆਉਣ ਵਾਲੇ ਪ੍ਰਸੰਗਾਂ ਦੇ ਵਿੱਚ ਸਰਵਣ ਕਰਾਂਗੇ। ਸਤਿਗੁਰੂ ਗਰੀਬ ਨਵਾਜ ਦੀ ਕਿਰਪਾ ਕਰਨ। ਇੱਥੋਂ ਤੱਕ ਵਿਚਾਰ ਕਰਦਿਆਂ ਹੋਈਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਦੀ ਖਿਮਾ, ਅਗਾਹਾਂ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਣ ਜੀ। ਸਤਿਗੁਰੂ ਅਤੇ ਸਤਿਗੁਰੂ ਦੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ।
ਪ੍ਰਥਮੈ ਸੁਣੋ ਗ੍ਰੰਥ ਕੀ ਸਾਖੀ, ਹਿਰਦੇ ਮਹਿ ਸਰਦਾ ਧਿਗ ਰਾਖੀ।
ਆਏ ਪ੍ਰਭ ਸਰਣਾਗਤੀ ਕਿਰਪਾ ਨਿਧ ਦਇਆਲ, ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ।
ਹਰ ਮਨ ਵਸਤ, ਨਾਨਕ ਹੋਤ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।